ਜੋ ਸੀਐਮ ਸਾਹਿਬ ਤੇ ਪੁਲਿਸ ਸਾਹਿਬ ਜਿਹੜੇ ਜੀ ਪਟਿਆਲਾ ਰੇਲ ਸੀ ਇਨਸਟਰਕਸ਼ਨਸ ਤੇ ਜਿਹੜਾ ਕਵੈਂਟਿਵ ਕੰਮ ਕਰ ਰਹੇ ਆ ਕਿ ਕੋਈ ਵੀ ਕ੍ਰਾਈਮ ਨੂੰ ਹੋਣ ਤੋਂ ਰੋਕਿਆ ਜਾਵੇ ਤੇ ਜਿਹੜੇ ਕੋਈ ਕ੍ਰਾਈਮ ਹੋਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਡ੍ਰੇਨ ਕੀਤਾ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਉਸ ਦੀ ਲੜੀ ਵਿੱਚ ਜਿਹੜੀਆਂ ਟੀਮਸ ਬਣਾਈਆਂ ਗਈਆਂ ਕਿ ਐਸਐਂਡਰ ਦਾ ਲੀਡਰਸ਼ਿਪ ਆਫ ਇਸਪੀਡੀ ਡੀਐਸਪੀ ਡੀ ਤੇ ਇੰਚਾਰਜ ਸੀ ਐ ਜੀ ਇਹਨਾਂ ਨੇ ਰਿਕਵਰੀ ਕੀਤੀ ਹੈ ਤਿੰਨ ਵੈਪਨ ਪ੍ਰਾਪਤ ਹੋਏ ਨੇ ਦੇ ਨਾਲ 18 ਜਿਹੜੇ ਨੇ ਰਾਊਂਡ ਬ੍ਰਾਮ ਬੋਲ ਇਹਦੇ ਵਿੱਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ ਬਲਤੀ ਬੋਰ ਦਾ ਪਿਸਤਲ ਹੈ ਜਿਹੜਾ ਇਹ ਪਾਤੜਾ ਇੱਕ ਫਾਇਰਿੰਗ ਕੇਸ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਤੋਂ ਸੇਵਕੁਰ ਸੇਵਕ ਸੀ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕੀ ਨਾਮ ਹੈਗਾ ਸੰਦੀਪ ਸਿੰਘ ਗੁਰ苏ਖਾ ਸੋ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਇਹ ਦੇ ਸੁਖਵੀਰ ਸਿੰਘ ਉਰਫ}{|\text{ਪ੍ਰਿਸ਼ਾਦ ਸਿੰਘ}} ਇਹ ਮਾਨਸਾ ਦਾ ਰਹਿਣ ਵਾਲਾ ਹਰਬੰਸ ਸਿੰਘ ਉਰਫ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਹੈ ਤੇ ਸੁਖਵਿੰਦਰ ਉਰਫ ਬੋਬੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਹੈ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਟੜਾ ਦੇ ਕੇਸ ਚ ਉਹਦੇ ਚੋਂ ਵੀ ਇੱਕ ਮਾਨਸਾ ਦਾ ਤੇ ਇੱਕ ਮੁਕਸਾ ਦਾ ਸੋ ਟੋਟਲ ਪੰਜੇ ਬੰਦੇ ਇਹਦੇ ਤੇ ਰੈਸਟ ਹੋਏ ਨੇ ਤਿੰਨ ਬਰ ਬਰ ਅਮਤੋ ਇਹ ਇਹਨਾਂ ਦੀ ਜਿਹੜੀ ਹਿਸਟਰੀ ਹੈ ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫੋਰ ਵਨ ਕਿਉਂ ਜਿਹੜਾ ਬੋਬੀ ਹੈ ਕਿਹੜੇ ਬਾਕੀ ਬੰਦੇ ਨੇ ਇੰਨਾ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਤੇ ਆਰਮਜੈਕਟ ਦੇ ਵੀ ਪਰਚੇ 379 ਵੀ ਰੋਟਾਪੋਆ ਦਾ ਵੀ ਪਰਚੇ ਇਹਦੇ ਇਹਨਾਂ ਨੇ ਦੋ ਜਗ੍ਹਾ ਤੇ ਲੱਕੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜੇ ਅਸੀਂ ਇਹਨਾਂ ਤੋਂ ਪੁੱਛ ਕੇ ਛਕ ਕੇ ਪ੍ਰੋਪਰ ਡਿਟੇਲ ਚ ਫੇਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ that is very sure ਕਿ ਐਕਸਟਰੈਕਸ਼ਨ ਦਾ ਕੰਮ ਕਰਦੇ ਸੀਗੇ ਫੋਨ ਕਰਦੇ ਸੀ ਗੈਂਗਸਟਰਸ ਦਾ ਨਾਮ ਲੈ ਕੇ ਕਿ ਸਾਨੂੰ ਇੰਨੇ ਪੈਸੇ ਰੋ ਨਹੀਂ ਤੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਰਾਰ ਚ ਸੀਗੇ ਕਿਸੇ ਨਾ ਕਿਸੇ ਦਾ ਨੁਕਸਾਨ ਕਰ। ਸੋ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਐਵਰਟ ਕੀਤੀ ਗਈ ਰੋਕੀ ਗਈ ਹੈ ਇਹਨਾਂ ਦੀ ਅਰੀਦ ਦੇ ਨਾਲ। ਕਿ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ। ਫਿਰ ਆਪਕੀ ਸੋ ਫਿਰ ਉਹ ਕਾਲ ਕੀਤਾ ਗਿਆ ਸੀ ਨਾਮ ਉਹ ਕੋਈ ਨਹੀਂ ਫਿਰ ਆਪਤੀ ਦਾ ਕਾਲ ਇਹਨਾਂ ਨੇ ਕੀਤਾ ਸੀਗਾ ਜਿਵੇਂ ਮੈਂ ਕਿਹਾ ਕਿ ਰੈਂਕਿੰਗ ਵੀ ਇਹਨਾਂ ਨੇ ਕੀਤੀ ਸੀ ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਐ ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਐ ਕੁਝ ਪਟਿਆਲਾ ਚੋਂ ਦੀਆਂ ਐ ਕੁਝ ਬਾਕੀ ਚੋਂ ਦੀਆਂ ਐ ਸਰ ਗੈਂਗਸਟਰ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ ਇੰਟਰੋਗੇਸ਼ਨ ਹੋਊਗੀ ਉਹਦੇ ਦੇ ਸਾਹਮਣੇ ਆ। ਐਕਸਟਰਨਲ ਕੋਈ ਇਹ ਨਾ ਦਾ ਪਾਲਤ ਸੀਗਾ ਜੀ। ਗੈਂਗਸਟਰ ਦਾ ਇਨਾਮ ਲੈਂਦੇ ਕਿਗੇ। ਬਟ ਅਜੇ ਤੱਕ ਇਹਨਾਂ ਦਾ ਕੋਈ ਲਿੰਕ ਐਸਐਸ ਸਾਡੇ ਵੱਲੋਂ ਨਹੀਂ ਐਸਟੈਬਲਿਸ਼ ਕੀਤਾ ਗਿਆ। ਉਹ ਜਦੋਂ ਪੁੱਛ ਕੇ ਚਾਉਂਗੇ ਉਹਦੇ ਜਾਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਹੈਗਾ ਹੈ। ਉਹ ਜਿਹੜੇ ਕਿਉ ਜਿਹੜੇ ਆਪਣੇ ਇਹਨੇ ਮਦਈ ਨੇ ਜਿਹੜੇ ਪਰਚੇ ਦਰਜ ਹੋਏ ਨੇ ਉਹਨਾਂ ਨੂੰ ਪਲੇਟਫਾਰਮਸ ਹੈ। ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦੇ ਦੇ ਨਾਮ ਤੇ ਸਰ ਸਾਰੇ ਕਿੱਥੋਂ ਇਨਵੈਸਟ ਹੋਈ? ਵੇ ਸਾਰੇ ਪਟਿਆਲਾ ਦੇ ਗਏ ਉਸ ਤੋਂ ਹੁਣ ਤਾਂ ਕਿੰਨੀ ਫਿਟ ਫਿਟ ਸੇਕ ਨੇ ਕਿੰਨੇ ਕਿ ਇਨਵੈਸਟੀਗੇਸ਼ਨ ਜਹਾਦੇ ਡਮਾਰਕ ਦਵਾਗੇ ਰਹਿਣ ਚੁੱਕ ਕੇ ਚੋਕੀ ਤਾਂ ਕੋਈ ਨਾਮੀ ਬੰਦੇ ਕਿਸੇ ਖੈਲੀ ਪੁੱਤਾ ਤੋਂ ਦੂਜੇ ਦਾ ਕੰਮ ਕਰਦੇ ਜਿਹੜੀ ਅਜੇ ਤੱਕ ਸਾਡੀ ਤਫਤੀਸ਼ ਹੈ ਜਿਹੜੇ ਵੱਡੇ ਕਾਰੋਬਾਰੀਆਂ ਦੇ ਵਿੱਚ ਬੇਸਿਕਲੀ ਪਹਿਲਾਂ ਇਨਫੋਰਮੇਸ਼ਨ ਇਕੱਠੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਹੈ ਫਿਰ ਉਹਨਾਂ ਨੂੰ ਫੋਨ ਕਰਦੇ ਸੀ ਡਰਦੇ ਧੰਭਾਉਂਦੇ ਸੀ ਸਪੈਸਿਫਿਕ ਜਿਵੇਂ ਨਹੀਂ ਦੱਸ ਸਕਦਾ ਪਰ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈ ਬਾਕ ਦੋ ਚੀਜ਼ਾਂ ਇਹਦੇ ਚ ਬੜੀਆਂ ਸਰਟਨ ਹੁੰਦੀਆਂ ਕਿ ਇਹਨਾਂ ਨੇ ਦੇਖੀ ਆਲਰੇਡੀ ਕੀਤੀ ਹੋਈ ਸੀ ਕਿਸੇ ਨੇ ਤੇ ਦੂਜੀ ਚੀਜ਼ ਜਿਹੜੀ ਹੈ that is very certain ਕਿ ਨਾਲ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਰੋਕ ਗਿਆ ਸੋ ਇਹਨਾਂ ਨੇ ਗੈਨ ਕਿਉਂ ਬਣਾਇਆ ਦੱਸਿਆ ਇਹ ਜੇਲ੍ਹ ਚ ਇਕੱਠੇ ਰਹੇ ਸੀ ਜੇਲ੍ਹ ਚ ਇਹਨਾਂ ਦੀ ਆਪਸ ਚ ਮੁਲਾਕਾਤ ਵੀ ਹੋਈ ਆਪਸ ਗੱਲਾਂ ਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਪਟਿਆਲਾ 'ਚ ਇਹਨਾਂ ਦਾ ਕੀ ਕਨੈਕਸ਼ਨ ਕੋਈ ਸ਼ੈਲਟਰ ਕਰਦਾ ਸੀ ਜਾਂ ਕੀ ਇਹਨਾਂ ਦੀ ਮੂਵਮੈਂਟ ਸੀ ਔਰ ਵਾਪਸ ਚਲੇ ਜਾਂਦਾ ਸੀ ਕੀ ਕਰਤਾ ਪਟਿਆਲੇ ਵਿੱਚ ਇਹ ਲੈ ਕੇ ਗਏ ਨੇ ਇੱਥੇ ਇੱਕ ਹੋਟਲ 'ਚ ਵੀ ਲੈ ਕੇ ਗਏ ਨੇ ਸੋ ਉੱਥੇ ਹੋਟਲ 'ਚ ਵੀ ਇਹਨਾਂ ਦੇ ਸਾਨੂੰ ਮਿਲਿਆ ਹੈ ਪ੍ਰੂਫ ਕਿ ਰਹਿ ਕੇ ਗਏ ਨੇ ਸਹੀ ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਆ ਤੇ ਦੇਖ ਰਹੇ ਆ ਕਿ ਕਿਹੜੀਆਂ ਆਈਡੀਜ਼ ਤੇ ਰਹਿਣ ਤੇ ਉਹ ਆਈਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਸੋ ਸਾਰੀ ਤਫਤੀਸ਼ ਚਾਹੂਗਾ ਕਿ ਕੌਣ ਟਾਰਗੇਟ ਤੇ ਸੀਗਾ